ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel binda Lahoria ਤੇ। ਅੱਜ ਤੁਹਾਡੇ ਵਾਸਤੇ ਆਪਾਂ ਫਿਰ ਇੱਕ ਨਵੀਂ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਲੈ ਕੇ ਆਏ ਆ ਨਵੇਂ ਟਰੈਕਟਰ ਦੀ, ਜਿਹੜਾ ਆਪਣਾ ਨਵਾਂ ਲਾਂਚ ਹੋਇਆ ਜੀ ਇੱਕ ਸੌ ਪੰਜ ਐਚ ਪੀ। ਨਿਊ ਹਾਲੈਂਡ ਨੇ ਬਹੁਤ ਹੀ ਪਿਆਰਾ ਟਰੈਕਟਰ ਐਕਸਲ ਮਾਡਲ ਦੇ ਵਿੱਚ ਜਿਹੜਾ ਲਾਂਚ ਕੀਤਾ ਜੀ। ਇਹਦੀ ਜਿਵੇਂ ਲਾਂਚਿੰਗ ਹੈ ਉਹ ਆਪਣੇ ਕੋਲੋਂ ਸਮਝ ਲਓ ਕੰਪਨੀ ਨੇ ਤਾਂ ਕਰਤੀ, ਉੱਥੋਂ ਆਪਣੇ ਕੋਲ ਜਿਹੜੀ ਪੰਜਾਬ ਦੇ ਵਿੱਚ ਡਿਲੀਵਰੀ ਹੈ, ਪਹਿਲੀ ਲਾਂਚਿੰਗ ਜਿਹੜੀ ਇੱਥੇ ਹੋਈ ਹੈ ਸ੍ਰੀ ਮੁਕਤਸਰ ਸਾਹਿਬ ਦੀ ਡੀਲਰਸ਼ਿਪ ਤੋਂ। ਤਾਂ ਆਪਾਂ ਇਹਨੂੰ ਰੈਗੂਲਰ ਹੀ ਮਲੋਟ ਮੁਕਤਸਰ ਕਿੱਲਿਆਂ ਵਾਲੀ ਤੋਂ ਕਿਸੇ ਕਿਸਾਨ ਭਰਾ ਨੇ ਇਹਨੂੰ ਲੈਣਾ ਹੋਵੇ ਇੱਕ ਸੌ ਪੰਜ ਐਚ ਪੀ ਚ, ਤੇ ਰੈਗੂਲਰ ਦਾ ਮਤਲਬ ਇਹ ਆ ਵੀ ਹਫ਼ਤੇ ਦੋ ਹਫ਼ਤਿਆਂ ਦੇ ਵਿੱਚ ਇਹਦੀ ਡਿਲੀਵਰੀ ਦੇ ਟਰੈਕਟਰ ਨੂੰ ਆਪਾਂ ਦੇ ਦਿਆਂਗੇ। ਸੋ ਅੱਗੇ ਇਹਦੇ ਫੀਚਰਾਂ ਬਾਰੇ ਤੁਹਾਨੂੰ ਦੱਸ ਦਈਏ ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਕਿ ਸੱਜਣਾ ਮਿੱਤਰਾਂ ਕੋਲ ਪਹੁੰਚ ਜੇ ਤੇ ਇਹਦਾ ਜਿਹੜਾ ਵੱਧ ਤੋਂ ਵੱਧ ਕਿਸਾਨ ਭਰਾ ਲਾਭ ਲੈ ਸਕਣ, ਕਿਉਂ ਆਪਣੇ ਜਿਹੜੇ ਵੀ ਹਾਲੈਂਡ ਪਿਆਰੇ ਵੀਡੀਓ ਵੇਖਦੇ ਆ ਉਹਨਾਂ ਕੋਲ ਜਾਣਕਾਰੀ ਪਹੁੰਚ ਜੇ। ਹੋ ਸਕਦਾ ਡੀਲਰਸ਼ਿਪ ਤੇ ਆਪਾਂ ਨੂੰ ਇਹ ਟਰੈਕਟਰ ਖੜਾ ਨਾ ਮਿਲੇ। ਸੋ ਆਪਾਂ ਤੁਹਾਨੂੰ ਇਹ ਵੀਡੀਓ ਰਾਹੀਂ ਇਹਦੀ ਜਿਹੜੀ ਲੁੱਕ ਹੈ ਉਹ ਦਿਖਾ ਰਹੇ ਆ ਵੀ ਆਪਣੇ ਕੋਲ ਵੀ ਇਹ ਬੁਕਿੰਗ ਤੇ ਆਉਣਾ ਹੈ। ਅੱਜ ਇਹ ਕਸਟਮਰ ਨੂੰ ਜਿਵੇਂ ਦੇ ਰੱਖਿਆ ਸੀ, ਥੋੜਾ ਤੁਸੀਂ ਟਰੈਕਟਰ ਦੇਖਿਆ ਹੋਣਾ ਵੀ ਹੁਣ ਮੌਕੇ ਤੇ ਧੋਣ ਵਾਲਾ ਵੀ ਹੈ, ਚਲੋ ਉਹ ਲਗਾਏ ਆ ਉਹਨਾਂ ਨੇ, ਚਲਾ ਚਲੂ ਕੇ ਵੇਖਿਆ, ਥੋੜਾ ਲਿਬੜਿਆ ਤਿਬੜਿਆ ਜਾਂ ਮੈਂ ਕਿਹਾ ਚੱਲ ਮੇਰੇ ਕੋਲ ਆਇਆ ਤੇ ਮੈਂ ਇਹਦੀ ਵੀਡੀਓ ਕਰਦੇ ਆ ਇੱਕ ਨਾ ਆਪਾਂ ਆਪਦੇ ਉਸ ਫੇਸਬੁੱਕ binda Lahoria ਫੇਸਬੁੱਕ ਚੈਨਲ ਹੈ, ਯੂਟਿਊਬ ਚੈਨਲ ਹੈ ਜਾਂ ਜਿੰਨੇ ਵੀ ਪਲੇਟਫਾਰਮ ਆ ਉੱਥੇ ਵੀਡੀਓ ਪਾ ਦਈਏ ਵੀ ਮੇਰੇ ਸੱਜਣਾ ਮਿੱਤਰਾਂ ਕਿਸਾਨ ਭਰਾਵਾਂ ਕੋਲ ਇਹ ਵੀਡੀਓ ਜਿਹੜੀ ਹੈ ਪਹੁੰਚੇ, ਉਹ ਟਰੈਕਟਰ ਦੇਖਣ। ਅੱਜ ਪੰਜਾਬ ਦੇ ਵਿੱਚ ਜਿਹੜੇ ਵੱਡੇ ਟਰੈਕਟਰ ਦੀ ਲੋੜ ਹੈ ਉਹਨਾਂ ਨੂੰ, ਜਿਵੇਂ ਹੁਣ ਮੰਨ ਕੇ ਚੱਲੋ ਇੱਕ ਸੌ ਪੈਂਹਠ ਆਉਂਦਾ ਸੀਗਾ, ਦੋ ਸੌ ਸੱਤਰ ਆਉਂਦਾ, ਉਸ ਤੋਂ ਥੱਲੇ ਜਿਹੜਾ ਇੱਕ ਸੌ ਪੰਜ ਵਾਲਾ ਆ ਗਿਆ ਅੱਜ, ਤੇ ਹੋਰ ਵੀ ਲਾਂਚ ਹੋਣਗੇ, ਏਸੀ ਕੈਬਨ 'ਚ ਵੀ ਮਿਲ ਜੂਗਾ। ਸੋ ਹੁਣ ਇਹਦੀ ਆਪਾਂ ਜਾਣਕਾਰੀ ਤੁਹਾਨੂੰ ਜਿਹੜੀ ਆ ਨਿੱਕੀ ਨਿੱਕੀ ਮੋਟੀ ਮੋਟੀ ਜਿਹੜੀ ਉਹ ਦੱਸ ਦਈਏ। ਇਹਦੇ ਵਿੱਚ ਜਿਵੇਂ ਅੱਗੇ ਪਲੇਟਾਂ ਲੱਗੀਆਂ ਵੀ ਆ ਜੀ, ਅੱਗੇ ਪਲੇਟਾਂ ਜਿਹੜੀਆਂ ਚਾਲੀ ਹੈ, ਚਾਲੀ ਕਿਲੋ weight ਹੈ, ਪਰ ਪਲੇਟ ਚਾਲੀ ਕਿਲੋ ਹੈ। ਤੇ ਇਹਦੇ ਨਾਲ ਜਿਹੜਾ weight ਲੱਗਿਆ, ਜਿਹਦੇ ਉੱਤੇ weight ਰੱਖਦੇ ਆ ਆਪਾਂ, ਉਹ ਜਿਹੜੀ ਅੱਗੇ ਚੁੱਲ੍ਹੇ ਵਾਲੀ ਪਲੇਟ ਬੋਲ ਦਿੰਦੇ ਆਪਾਂ ਉਹਨੂੰ, ਚੁੱਲ੍ਹੇ ਵਾਲੀ ਇੱਟ ਜੀ ਬੋਲ ਦਿੰਦੇ ਆ, ਉਹ ਕਾਫੀ ਹੈਵੀ ਹੈ, ਅੱਸੀ ਨੱਬੇ ਕਿਲੋ ਕੁਆਂਟਲ ਦੇ ਗੇੜ ਉਹਦਾ ਵਜਨ ਹੈ। ਸੋ ਟਾਇਰਾਂ ਦੇ ਸਾਈਜ਼ ਦੀ ਗੱਲ ਕਰੀਏ, ਬਾਰਾਂ ਚਾਰ ਚੌਵੀ ਦੇ ਅਗਲੇ ਆ ਜੀ ਤੇ ਅਠਾਰਾਂ ਚਾਰ ਤੀਹ ਦੇ ਮਗਰਲੇ ਆ। ਤੇ ਮਗਰਲੇ ਰਿਮਾਂ ਦੇ ਵਿੱਚ ਜਿਹੜੇ weight ਆ ਪੰਜਾਹ ਕਿਲੋ, ਪੰਜਾਹ ਕਿਲੋ ਦਾ weight ਆ ਤੇ ਦੋ ਦੋ weight ਮਗਰ ਹੈ ਜੀ। ਔਰ ਇਹਦੇ ਵਿੱਚ ਚਾਰ ਸਿਲੰਡਰ ਇੰਜਨ ਹੈ। ਸ਼ੋ ਮਾੜੀ ਚੱਕ ਕੇ ਦਿਖਾਇਓ, ਆਪਾਂ ਇੰਜਨ ਦਾ ਵੀ ਥੋੜਾ ਦਿਖਾ ਦਈਏ ਵਿਊ। ਚਾਰ ਸਿਲੰਡਰ ਇੰਜਨ ਹੈ ਤੇ ਇਹਦੇ ਵਿੱਚ ਤੁਸੀਂ ਮੰਨ ਲਓ ਜਿਵੇਂ ਇਹ ਵੀ ਇੱਕ ਆਪਾਂ ਰੇਡੀਏਟਰ ਬੋਲ ਦਿੰਦੇ ਆ ਜਾਂ ਇਹਨੂੰ ਮੰਨ ਲਓ ਏਅਰ ਕੂਲਰ ਬੋਲ ਦਿੰਦੇ ਆ। ਇਹਦੇ ਵਿੱਚ ਇੱਕ, ਦੋ, ਤਿੰਨ ਤੇ ਚੌਥਾ ਰੇਡੀਏਟਰ, ਇਹ ਚਾਰ ਲੱਗੇ ਹੋਏ ਆ ਜੀ। ਇੱਕ ਇੰਜਨ ਵਾਲਾ ਆ ਗਿਆ ਪਹਿਲਾ, ਫਿਰ ਆ ਗਿਆ ਜਿਹੜਾ ਟਰਬੋ ਨੂੰ ਹਵਾ ਦੇਣੀ ਹੈ ਠੰਡੀ ਕਰਕੇ ਸਾਫ਼ ਕਰਕੇ, ਫਿਰ ਆ ਗਿਆ ਜੀ ਇਹਦਾ ਮੰਨ ਕੇ ਚਲੋ ਪਾਵਰ ਸਟੀਅਰਿੰਗ ਵਾਲਾ, ਫਿਰ ਇਹਦਾ ਡੀਜ਼ਲ ਵਾਲਾ ਆ ਗਿਆ। ਇਹਦਾ ਡੀਜ਼ਲ ਵੀ ਜਿਹੜਾ ਠੰਡਾ ਹੋ ਕੇ ਜਾਣਾ ਇੰਜਨ ਨੂੰ ਮਿਲਣਾ। ਜਦੋਂ ਕੋਈ ਵੀ ਚੀਜ਼ ਹੈ ਠੰਡੀ ਮਿਲੂਗੀ ਤੇ ਉਹ ਜਿਹੜਾ ਸਹੀ ਤਰੀਕੇ ਨਾਲ ਕੰਮ ਕਰੂਗੀ। ਜਿਵੇਂ ਆਪਣੇ ਦੂਜੇ ਟਰੈਕਟਰਾਂ 'ਚ ਪਾਵਰ ਸਟੀਅਰਿੰਗ ਦਾ ਤੇਲ ਠੰਡਾ ਹੋ ਕੇ ਜਾਂਦਾ ਤਾਂ ਉਹਦੇ ਨਾਲ ਕੀ ਹੈ ਵੀ ਥੱਲੇ ਵਾਲਾ ਜਿਹੜਾ ਸਿਲੰਡਰ ਆ ਉਹਦੇ 'ਚ ਕਿੱਟ ਹੁੰਦੀ ਹੈ, ਉਹਦੇ 'ਚ ਰਬੜਾਂ ਹੁੰਦੀਆਂ, ਉਹਦੀ ਮਿਆਦ ਵੱਧ ਜਾਂਦੀ ਹੈ। ਇਸੇ ਤਰ੍ਹਾਂ ਹੁਣ ਡੀਜ਼ਲ ਜਾਊਗਾ, ਡੀਜ਼ਲ ਜ਼ਿਆਦਾ ਗਰਮ ਜਾਊਗਾ ਤਾਂ ਉਹਦੀ ਜਿਹੜੀ ਕੁਆਲਿਟੀ ਘਟਦੀ ਹੈ। ਜੇ ਉਹਨੂੰ ਥੋੜਾ ਠੰਡਾ ਕਰਕੇ ਕੰਪਨੀ ਨੇ ਭੇਜਿਆ ਤੇ ਉਹਦੀ ਕੁਆਲਿਟੀ ਵੀ ਵੱਧ ਜਾਊਗੀ।
ਐ ਵੀ ਠੰਡਾ ਨਹੀਂ ਵੀ ਫਰਿੱਜ ਚ ਲਾਤਾ, ਵੀ ਥੋੜਾ ਫਰਕ ਪਾਇਆ। ਇਸ ਤੋਂ ਅੱਗੇ ਆਪਾਂ ਗੱਲ ਕਰੀਏ ਵੀ ਇਹਦੇ ਜਿਹੜੀ ਹੁਣ ਸਾਈਡਾਂ ਚਲੋ ਕਵਰ ਹੈ, ਮੈਂ ਤੁਹਾਨੂੰ ਵੈਸੇ ਹੀ ਮੋਟਾ ਮੋਟਾ ਦੱਸ ਦੇਣਾ ਸਾਈਡ ਤੋਂ ਵੀ ਸਲੈਂਸਰ ਦੀ ਜਿਹੜੀ ਭੱਠੀ ਹੈ ਉਹ ਅੰਦਰ ਹੈ ਇਹਦੇ, ਪੂਰਾ ਵੱਡਾ ਜਿਵੇਂ ਅੰਦਰ ਹੀ ਬਾਕਸ ਜਿਹਾ ਸ਼ੋਅ ਦੇ ਥੱਲੇ ਬਣਿਆ ਹੋਇਆ, ਤੇ ਉਹਦੇ 'ਚ ਇਹਦੀ ਆਵਾਜ਼ ਸਾਇਲੈਂਟ ਹੋ ਕੇ ਇੱਥੇ ਬਾਹਰ ਆਉਂਦੀ ਹੈ, ਸਲੈਂਸਰ 'ਚ ਨਿਕਲਦੀ ਹੈ। ਤੇ ਬਹੁਤ ਸੋਹਣੀ ਪੈਪ ਲਾਈ ਹੈ ਸਾਈਡ ਤੇ ਵੀ। ਬਾਕੀ ਇਹਦਾ ਜਿਹੜਾ ਬੈਟਰੀ ਬਾਕਸ ਹੈ ਇਹ ਵੀ ਸਾਈਡ ਤੇ ਆ ਗਿਆ, ਆਮ ਟਰੈਕਟਰਾਂ 'ਚ ਆਪਣੇ ਬੈਟਰੀ ਅੱਗੇ ਆਉਂਦੀ ਹੈ। ਤਾਂ ਇੰਜਨ ਦੀ ਗੱਲ ਕਰੀਏ, ਚਾਰ ਸਿਲੰਡਰ ਇੰਜਨ ਜਿਹੜਾ ਇਹਦਾ ਬਾਹਰ ਦਾ ਹੈ, ਬਾਹਰ ਦਾ ਕਿੱਥੋਂ ਦਾ ਹੈ ਉਹ ਮੈਂ ਥੋੜਾ ਜਿਹਾ ਤੁਹਾਨੂੰ ਦੇਖ ਕੇ ਦੱਸ ਦੇਣਾ, ਇੱਥੇ ਮਾਰਕਾ ਲੱਗਿਆ ਹੋਊਗਾ। ਵੈਸੇ ਜਿਹੜਾ ਅਸੈਂਬਲ ਹੈ ਨੋਇਡਾ 'ਚ ਹੁੰਦਾ, ਆਪਣਾ ਇਹ ਟਰੈਕਟਰ ਬਾਹਰ ਬਾਹਰ ਦਾ ਵੀ ਆਉਂਦਾ ਤੇ ਇੱਧਰ ਦਾ ਵੀ ਆਉਂਦਾ, ਮੇਡ ਇਨ ਇੰਡੀਆ ਦਾ ਹੋਊਗਾ। ਹੁਣ ਥੋੜਾ ਜਿਹਾ ਲੁਕਿਆ ਹੋਇਆ ਹੈ ਪਲੇਟ 'ਚ, ਪਤਾ ਨਹੀਂ ਲੱਗ ਰਿਹਾ। ਹਾਂ, ਤੇ ਇਸ ਤੋਂ ਅੱਗੇ ਜੇ ਆਪਾਂ ਤੁਹਾਨੂੰ ਟੈਂਕੀ ਦੀ ਗੱਲ ਕਰੀਏ, ਡੀਜ਼ਲ ਟੈਂਕੀ ਤੇ ਪਲੱਸ ਯੂਰੀਆ ਇਹਦੇ 'ਚ ਪੈਂਦਾ ਜੀ। ਤੇ ਇਹਦਾ ਜਿਹੜਾ ਪਲੇਟਫਾਰਮ ਪੂਰਾ ਸਟੇਟ ਹੈ, ਮੰਨ ਲਓ ਬਰਾਬਰ ਹੈ। ਥੋੜਾ ਜਿਹਾ ਅਸੀਂ ਵੀ ਇੰਗਲਿਸ਼ ਚ ਅੜ ਜੰਨੇ ਹਾਂ, ਪਰ ਬਾਹਲਾ ਨਹੀਂ ਪੜ੍ਹੇ ਪੁੜੇ, ਵੀ ਸਮਝ ਲਿਆ ਕਰੋ। ਅੱਗੇ ਜਿਹੜੀ ਗੱਲ ਹੈ ਵੀ ਸੀਟ ਇਹਦੀ ਬਹੁਤ ਵਧੀਆ, ਤੇ ਸੀਟ ਤੇ ਆਪਾਂ ਤੁਹਾਨੂੰ ਬੈਠ ਕੇ ਵੀ ਦਿਖਾ ਦਿੰਨੇ ਆ। ਤੇ ਇਹ ਸਾਈਡ ਤੇ ਗੇਅਰ ਲੀਵਰ ਆ ਗਿਆ, ਹਾਈ ਲੋ ਮੀਡੀਅਮ, ਨਾਲ ਬ੍ਰੇਕ ਆ ਗਈ, ਬ੍ਰੇਕ ਤੋਂ ਨਾਲ ਅੱਗੇ ਸੀਟ ਆ ਗਈ। ਸੀਟ ਤੇ ਆਪਾਂ ਬਹਿ ਕੇ ਤੇ ਬਹਿ ਕੇ ਆਪਾਂ ਤੁਹਾਨੂੰ ਲੀਵਰ ਦਿਖਾ ਦਈਏ ਪਹਿਲੇ, ਦੂਜੇ, ਤੀਜੇ ਦਾ। ਇਸ ਤੋਂ ਬਾਅਦ ਤੁਹਾਨੂੰ ਦਿਖਾ ਦਈਏ ਇਹਦੇ ਮੀਟਰ। ਮੀਟਰ ਬਹੁਤ ਪਿਆਰੇ ਆ ਜੀ, ਨਿਊ ਹਾਲੈਂਡ ਐਗਰੀਕਲਚਰ ਲਿਖਿਆ ਆਉਂਦਾ। ਤੇ ਉਸ ਤੋਂ ਬਾਅਦ ਜਿਹੜਾ ਮੀਟਰ ਹੈ ਰੀਡਿੰਗ ਮੀਟਰ ਹੈ, ਇਹ ਟੈਂਪਰੇਚਰ ਹੈ, ਇਹ ਡੀਜ਼ਲ ਹੈ, ਆਇਲ ਪ੍ਰੈਸ਼ਰ ਗੇਜ, ਮੰਨ ਲਓ ਏਅਰ ਪ੍ਰੈਸ਼ਰ ਦੀ ਬੱਤੀ ਆ ਗਈ, ਬੈਟਰੀ ਦੀ ਆ ਗਈ, ਇਹ ਪਾਵਰ ਦਾ ਜਗੀ ਜਾਂਦਾ ਜੀ। ਇਹਦੇ ਵਿੱਚ ਟਰੈਕਟਰ ਦਾ ਤੋਰਾ ਕਿੰਨਾ ਹੈ, ਪਹਿਲੇ ਗੇਅਰ 'ਚ ਕਿੰਨਾ, ਦੂਜੇ 'ਚ ਕਿੰਨਾ, ਤੁਹਾਨੂੰ ਉਹ ਵੀ ਦੱਸੂਗਾ। ਠੀਕ ਹੈ ਜੀ। ਹੋਰ ਪਤਾ ਨਹੀਂ ਕੀ ਕੀ ਹਲੇ ਨੌਲੇਜ ਉਨੀ ਮੈਨੂੰ ਵੀ ਨਹੀਂ ਇਹਦੀ। ਇਹ ਲੀਵਰ ਆ ਗਏ ਡਿਸਟ੍ਰੀਬਿਊਟਰ ਦੇ। ਪਿੱਛੇ ਤੁਹਾਨੂੰ ਮੈਂ ਰੰਗ ਦਿਖਾਊਂਗਾ ਡਿਸਟ੍ਰੀਬਿਊਟਰ ਦੇ। ਇਹਦੇ ਮੰਨ ਕੇ ਚੱਲੋ ਟੋਟਲ ਤਿੰਨ ਡਿਸਟ੍ਰੀਬਿਊਟਰ ਲੱਗੇ ਹੋਏ ਆ ਮਗਰ, ਡਬਲ ਡਬਲ, ਟੋਟਲ ਛੇ ਨਿੱਪਲਾਂ ਨੇ। ਆਹ ਕਲਰ ਦੇਖ ਲਓ, ਇਸੇ ਤਰ੍ਹਾਂ ਤੁਹਾਨੂੰ ਮਗਰ ਦਿਖਾਉਣੇ ਆ। ਇਹ ਇਹਦਾ ਆ ਗਿਆ clutch plus gear, P T O gear ਹੈ ਇਹ। ਇਸ ਤਰ੍ਹਾਂ ਕਲੱਚ ਨੱਪਣਾ ਤੇ ਗੇਅਰ ਪੈ ਜਾਣਾ। ਇਹ ਆ ਗਿਆ ਲੈਫਟੋਮੈਟਿਕ ਬਟਨ, ਜਿਹੜੇ ਆਪਾਂ ਦੂਜੇ ਟਰੈਕਟਰ ਦੇ ਇੱਥੇ ਨਾਲ ਹੀ ਵਰਤਦੇ ਆ ਲੀਵਰਾਂ ਦੇ। ਇਹ ਇਹਦੇ ਲੀਵਰ ਵੱਡਾ ਛੋਟਾ ਆ ਗਿਆ ਜੀ। ਔਰ ਮਗਰਾੜ ਜਿਹੜੇ ਆ, ਹਾਫ ਜਿਹੜਾ ਹੈ ਲੋਹੇ ਦਾ ਬਣਿਆ, ਹਾਫ ਬਣਿਆ ਪਲਾਸਟਿਕ ਦਾ, ਪਰ ਇਹ ਪਲਾਸਟਿਕ ਵੀ ਜਿਹੜੀ ਹੈ ਲੋਹੇ ਤੋਂ ਵੀ ਜ਼ਿਆਦਾ ਮਜ਼ਬੂਤ ਹੁੰਦੀ ਹੈ ਇਹਨਾਂ ਦੀ, ਤੇ ਬਹੁਤ ਵਧੀਆ ਦੇਖ ਸਕਦੇ ਹੋ, ਸਾਰੀ ਉਮਰ ਨਾ ਜਾਣ ਵਾਲੀ ਚੀਜ਼ ਹੈ। ਤੇ ਇਹਦੇ ਮਗਰਾਟਾਂ ਦਾ ਜਿਹੜਾ ਡਿਜ਼ਾਈਨ ਉਹ ਇਸ ਹਿਸਾਬ ਨਾਲ ਵੀ ਜਿਹੜੇ ਇੰਡੀਕੇਟਰ ਹੈ ਉਹ ਇਹਨਾਂ ਨੇ ਹੁੱਡ ਦੇ ਨਾਲ ਹੀ ਲਾਤਾ, ਅਗਲਾ ਪਿਛਲਾ। ਔਰ ਅੱਗੇ ਤੁਹਾਨੂੰ ਡਿਸਟ੍ਰੀਬਿਊਟਰ ਦਾ ਰੰਗ ਦਿਖਾਇਆ ਸੀ, ਇਹ ਰੰਗ ਦੇਖ ਲਓ, ਜਿਵੇਂ ਜਿਵੇਂ ਉੱਥੇ ਲੀਵਰ ਦਿੱਤੇ, ਉੱਤੇ ਰੰਗ ਦਿੱਤਾ ਉਹਨਾਂ ਦੇ, ਉਸੇ ਤਰ੍ਹਾਂ ਹੀ ਇਹਨਾਂ ਵਰਕ ਕਰਨਾ ਹੈ। ਇੱਕ ਤਾਂ ਇਹਦਾ ਲੀਵਰ ਦਾ, ਇੱਕ ਇਹਦਾ ਲੀਵਰ ਹੈ, ਇੱਕ ਇਹਦਾ ਲੀਵਰ ਹੈ, ਇੱਕ ਇਹਦਾ ਲੀਵਰ ਹੈ। ਜਿਹਦੇ ਤੁਸੀਂ ਲਾ ਕੇ ਕੰਮ ਲਾਓਗੇ ਉਹੀ ਕੰਮ ਕਰੂਗਾ। ਔਰ ਇਹਦੀ ਜਿਹੜੀ ਮਗਰੋਂ ਗੱਲ ਕਰੀਏ ਹਿੱਸੇ ਦੀ, ਸਿੱਧਾ ਸਿੱਧੇ ਐਕਸਲਾਂ 'ਚ ਹੈ।
ਔਰ ਜਿਹੜੀਆਂ ਲਿੰਕਾਂ ਲਿੰਕਾਂ ਬਹੁਤ ਹੈਵੀ ਹੈ ਇਹਦੀਆਂ। ਜਿਹੜਾ ਇਹਦੀ ਲਿਫਟ ਦੀ ਗੱਲ ਕਰੀਏ, ਇਹਦੇ ਚ ਜੈਕ ਜਿਹੜੇ ਦੋ ਹੈ, ਲਿਫਟ ਦੀ ਕੰਪੈਸਿਟੀ ਵੀ ਆਪਣੇ ਉਹਦੇ ਚ ਪੱਚੀ ਸੌ ਹੈ, ਇਹਦੇ ਚ ਉਸ ਤੋਂ ਵੀ ਪਲੱਸ ਹੈ। ਔਰ ਇਹਦੇ ਸਾਈਡਾਂ ਵਾਲੇ ਵੀ ਜਿਹੜੀਆਂ ਸੰਗਲਾਂ ਤੋਂ ਟਾਪਲਿੰਗ ਟੈਪ ਦੇ ਰੱਖਿਆ। ਔਰ ਇੱਥੋਂ ਤੁਸੀਂ ਇਹਦੀ ਲਿੰਕ ਵਧਾ ਘਟਾ ਸਕਦੇ ਹੋ, ਮਾੜੀ ਜਿਹੀ ਕਰਕੇ ਦਿਖਾਇਓ। ਇੱਥੋਂ ਦੀ ਲਿੰਕ ਤੁਸੀਂ ਆਮ ਆਪਣੇ ਹਾਲੈਂਡ 'ਚ ਲਿੰਕ ਐਡੀ ਆਉਂਦੀ ਹੈ, ਇਹਨੂੰ ਤੁਸੀਂ ਛੋਟੀ ਵੀ ਕਰ ਸਕਦੇ ਹੋ ਇਸ ਤਰ੍ਹਾਂ, ਠੀਕ ਹੈ ਜੀ। ਬਾਕੀ ਜਿਵੇਂ ਮਗਰ ਲਾਈਟ ਹੁੰਦੀ ਸੀ ਆਪਣੀ ਗੋਲ ਸਿੰਪਲ, ਉਹ ਵੀ ਇਹਨਾਂ ਨੇ ਛੋਟੀ ਐਲ ਡੀ ਲਾਈਟ ਦੇ ਦਿੱਤੀ, ਚਲੋ ਇਹ ਬੈਟਰੀ ਦਾ ਖਰਚਾ ਵੀ ਘਟਾਉਂਦੀ ਹੈ। ਬਾਕੀ ਜੇ ਹੁੱਡ ਦੀ ਗੱਲ ਕਰੀਏ ਤਾਂ ਹੁੱਡ ਬਹੁਤ ਸੋਹਣਾ ਹੈ, ਉਹਨੂੰ ਥੱਲੋਂ ਮੋਡੀਫਾਈ ਕਰਾਉਣ ਦੀ ਲੋੜ ਨਹੀਂ, ਡਿਜ਼ਾਈਨ ਹੋਰ ਕਰਾਉਣ ਦੀ ਲੋੜ ਨਹੀਂ, ਥੱਲੋਂ ਵੈਸੇ ਹੀ ਬੜਾ ਸੋਹਣਾ ਲੱਗਦਾ। ਤਾਂ ਟਰੈਕਟਰ ਬਹੁਤ ਹੀ ਪਿਆਰੀ ਲੁੱਕ 'ਚ ਬਣਿਆ ਜੀ। ਬਾਕੀ ਇਹਨਾਂ ਨੇ ਮੱਕੀ ਵਾਲੀ ਮਸ਼ੀਨ ਤੇ ਲਾਉਣਾ ਹੈ, ਚਾਰ ਉਹ ਵਾਲੀ 'ਚ, ਜਿਹਦੇ ਚਾਰ ਓੜੇ ਲੈ ਕੇ ਜਾਊਗੀ। ਉਹ ਬਸ ਤਿਆਰੀਆਂ ਕਰ ਰਹੇ ਆ ਜੀ, ਦੋ ਚਾਰ ਦੇ ਦਿਨ ਦੇ ਵਿੱਚ ਇਹ ਟਰੈਕਟਰ ਮੱਕੀ ਵਾਲੀ ਮੱਕੀ ਦੀ ਵੀ ਮਤਲਬ ਜਿਹੜੀ ਕਟਾਈ ਹੋਣੀ ਹੈ, ਚਾਰ ਪੈਣਾ ਉੱਤੇ ਚੱਲੂਗਾ। ਤਾਂ ਮੈਨੂੰ ਇਹ ਬਹੁਤ ਪਿਆਰਾ ਲੱਗਾ ਜੀ, ਮੈਂ ਕਿਹਾ ਇਹਦੀ ਵੀਡੀਓ ਕਰਕੇ ਤੁਹਾਡੇ ਤੱਕ ਵੀ ਪਹੁੰਚਦੀ ਕਰੀਏ। ਸੋ ਅੱਜ ਵੀਡੀਓ ਇੰਨੀ, ਫਿਰ ਇਹਦੀ ਚੰਗੀ ਤਰ੍ਹਾਂ ਜਾਣਕਾਰੀ ਆਪਾਂ ਜਦੋਂ ਕਿਤੇ ਕੰਪਨੀ ਸਾਡੇ ਨਿਊ ਹਾਲੈਂਡ ਦੇ ਜਦੋਂ ਕੋਈ ਸੱਜਣ ਮਿੱਤਰ ਆਉਣਗੇ, ਜਿਹੜੇ ਮੰਨ ਕੇ ਚਲੋ ਇੰਜੀਨੀਅਰ ਹੈ ਜਾਂ ਸੇਲ ਵਾਲੇ ਬੰਦੇ ਆ, ਜਿਹੜੇ ਇਹਦੀ ਨੌਲੇਜ ਰੱਖਦੇ ਹੋਣਗੇ, ਤੁਹਾਡੀ ਉਹਦੇ ਨਾਲ ਗੱਲਬਾਤ ਕਰਾਵਾਂਗੇ ਤੇ ਇਹਦਾ ਪੂਰਾ ਪ੍ਰੋਪਰ ਵਿਊ ਦੇਵਾਂਗੇ, ਇਹ 'ਚ ਕੀ ਕੀ ਫੀਚਰ ਹੈ, ਕੀ ਡੀਜ਼ਲ ਖਾਊਗਾ, ਕੀ ਕੀ ਕੰਮ ਕਰੂਗਾ ਜੀ। ਅੱਜ ਵੀਡੀਓ ਇੰਨੀ, ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।